ਉਹਦਾ ਲਾਜ਼ਮੀ ਹੈਗਾ ਜੀ।
ਅਹ ਇਸ ਤਰ੍ਹਾਂ ਕਿ ਐਸਐਸਪੀ ਸਾਹਿਬ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ, ਇਹਨਾਂ ਦੀ ਟੀਮ,
ਆ ਜਾ। ਬਾਬੀ ਪਿੱਛੇ ਹੱਥ
ਜਗਦੀਸ਼ ਮਾੜਾ ਜਿਹਾ ਥੱਲੇ ਕਰ, ਜਗਦੀਸ਼ ਮਾੜਾ ਜਿਹਾ ਹੱਥ ਆਪਦਾ ਕਰੇ ਥੱਲੇ ਮਾੜਾ ਜਿਹਾ ਲੋਗੋ।
ਖਾਸ ਕਰਕੇ ਗੁਰਮੀਤ ਸਿੰਘ ਸੀਆਈਏ ਜੀਰਾ ਤੋਂ,
ਦਸ।
ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਇੱਕ ਮਹੀਨੇ ਦੀ ਮਿਹਨਤ ਤੋਂ ਬਾਅਦ ਇਸ ਆਪਰੇਸ਼ਨ ਨੂੰ ਸਫਲ ਕੀਤਾ ਹੈ। ਸ਼ੁਰੂਆਤੀ ਇਹ ਜਿਹੜੀ ਇਹਦੀ ਇਨਵੈਸਟੀਗੇਸ਼ਨ ਹੈ, ਇਹ ਪਹਿਲਾਂ ਬਵੰਜਾ ਨੰਬਰ ਐਫ I R register ਕੀਤੀ ਗਈ ਸੀਗੀ ਪੁਲਿਸ ਸਟੇਸ਼ਨ ਸਦਰ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ ਦੋ ਕਿਲੋ ਸੱਤ ਸੌ ਸਤਾਰਾਂ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਸੀਗੀ ਔਰ ਚਾਰ ਵਿਅਕਤੀ ਇਹ 'ਚ ਅਰੈਸਟ ਕੀਤੇ ਸੀਗੇ, ਪ੍ਰਤਾਪ, ਜਗਜੀਤ, ਮਲੂਕ ਤੇ ਕਿਰਨਦੀਪ।
ਸੁੱਖ।
ਤਿੰਨ ਤਾਂ ਫਿਰੋਜ਼ਪੁਰ ਦੇ ਏਰੀਆ ਚੋਂ ਨੇ, ਇੱਕ ਫਾਜ਼ਿਲਕਾ ਏਰੀਆ ਤੋਂ ਅਰਨੀਵਾਲਾ ਤੋਂ ਨੇ ਜਿਹੜਾ ਇੱਕ ਆਦਮੀ ਹੈ ਜਗਜੀਤ। ਇਹਨਾਂ ਦੀ ਰਿਕਵਰੀ ਤੋਂ ਬਾਅਦ ਜਦੋਂ ਫਰਦਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਤਾਂ ਉਸ ਦੇ ਦੌਰਾਨ ਜਿਹੜਾ ਪ੍ਰਤਾਪ ਹੈ, ਪ੍ਰਤਾਪ ਕਿਲਚਿਆਂ ਦਾ ਰਹਿਣ ਵਾਲਾ ਹੈ, ਉਸ ਦੇ ਕੋਲੋਂ ਉੱਨੀ ਕਿਲੋ ਪੰਜ ਸੌ ਸੱਤਰ ਗ੍ਰਾਮ ਹੈਰੋਇਨ ਹੋਰ ਰਿਕਵਰ ਕੀਤੀ ਗਈ ਹੈ। ਇਹ ਟੋਟਲ ਜਿਹੜੀ ਹੈ ਲਗਭਗ ਸਾਢੇ ਬਾਈ ਕਿਲੋ ਹੈਰੋਇਨ ਇਸ ਗਰੁੱਪ ਕੋਲੋਂ ਰਿਕਵਰ ਕੀਤੀ ਗਈ ਹੈ ਔਰ ਇਹਨਾਂ ਦਾ ਪੁਰਾਣਾ ਰਿਕਾਰਡ ਵੀ ਹੈ। ਮਲੂਕ ਜਿਹੜਾ ਕਿ ਮਮਦੋਟ ਏਰੀਆ ਦਾ ਰਹਿਣ ਵਾਲਾ ਹੈ, ਇਹ ਤੇ ਪਹਿਲਾਂ ਗਿਆਰਾਂ ਕਿਲੋ ਹੈਰੋਇਨ ਦਾ ਪਹਿਲਾਂ ਵੀ ਪਰਚਾ ਹੈਗਾ। ਬਾਕੀ ਅਸੀਂ ਉਹ ਵੈਰੀਫਾਈ ਕਰ ਰਹੇ ਹਾਂ, ਇਹਨਾਂ ਦੇ ਐਂਟੀਸੀਡੈਂਟਸ, ਇਹਨਾਂ ਦੇ ਕ੍ਰਾਈਮ ਰਿਕਾਰਡ ਦੇਖ ਰਹੇ ਹਾਂ। ਇਹਦੇ ਵਿੱਚ ਅਹ, ਜਦੋਂ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਰਿਕਵਰੀ ਹੋਈ ਹੈ, ਉਹਦੇ ਵਿੱਚ ਬੀਐਸਐਫ ਦੇ ਨੜਿੰਨਵੇਂ ਬਟਾਲੀਅਨ ਜਿਹੜੀ, ਉਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਕੀਤਾ ਔਰ ਹਮੇਸ਼ਾ ਹੀ ਬੀਐਸਐਫ ਦੇ ਨਾਲ ਸਾਡਾ ਬੜਾ ਵਧੀਆ ਸਹਿਯੋਗ ਰਿਹਾ ਔਰ ਅੱਗੇ ਤੋਂ ਵੀ ਰਹੇਗਾ। ਅੱਜ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਵੀ ਅਸੀਂ ਸਾਥ ਚੱਲ ਰਹੇ ਹਾਂ। ਇਸ ਤੋਂ ਇਲਾਵਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਕੈਂਪੇਨ ਚੱਲ ਰਹੀ ਹੈ, ਇਹ ਵੀ ਉਹਦਾ ਹੀ ਪਾਰਟ ਸੀਗਾ। ਉਸ ਦੇ ਮੋਟੋ ਦੇ ਅੰਡਰ ਹੀ ਅਸੀਂ ਸਾਰਾ ਕੰਮ ਕਰ ਰਹੇ ਸੀਗੇ ਔਰ ਇਹਦੇ ਵਿੱਚ ਜਿਹੜਾ ਅਸੀਂ ਟੋਟਲ ਇਸ ਵੇਲੇ ਤੱਕ ਫਿਰੋਜ਼ਪੁਰ ਦੇ ਵਿੱਚ ਐਸਐਸਪੀ ਸਾਹਿਬ ਦੀ ਨਿਗਰਾਨੀ 'ਚ ਤਿੰਨ ਸੌ ਅੱਠ ਕਿਲੋ ਹੈਰੋਇਨ ਰਿਕਵਰ ਕਰ ਚੁੱਕੇ ਹਾਂ ਔਰ ਸਾਨੂੰ ਉਮੀਦ ਹੈ ਕਿ ਵੀ ਅਸੀਂ ਫਰਦਰ ਵੀ ਇਸ ਤਫਤੀਸ਼ ਦੇ ਵਿੱਚ ਵੀ ਤੇ ਹੋਰਨਾਂ ਇਨਫੋਰਮੇਸ਼ਨ ਤੇ ਵੀ ਕੰਮ ਕਰਕੇ ਵਧੀਆ ਕੰਮ ਕੀਤਾ ਜਾਵੇਗਾ। ਹੋਰ ਤੁਹਾਡਾ ਕੋਈ ਸਵਾਲ ਹੈ ਤਾਂ? ਤਾਂ ਵਿਅਕਤੀ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਇਹਨਾਂ ਦਾ ਕੰਟੈਕਟ ਮੈਨ ਆ, ਜਿਹੜਾ ਕਿ ਇਹ ਸਾਰੀ ਸਪਲਾਈ ਭੇਜ ਰਿਹਾ ਸੀਗਾ। ਅਸੀਂ ਉਸ ਐਂਗਲ ਨੂੰ ਵੀ ਐਕਸਪਲੋਰ ਕਰ ਰਹੇ ਹਾਂ।
ਸਰ, ਕਿੱਥੇ ਜਾਣੀ ਸੀ?
ਇਹ ਫਰਦਰ ਇਹਦਾ ਜਿਹੜਾ ਕੁਝ ਪਾਰਟ ਤਾਂ ਜਿਹੜਾ ਦੱਸਿਆ ਸੀ ਤੁਹਾਨੂੰ, ਅਰਨੀ ਵਾਲਾ ਬੰਦਾ ਜਿਹੜਾ ਹੈਗਾ ਜਗਜੀਤ, ਇਹ ਲੈ ਕੇ ਗਿਆ ਸੀਗਾ, ਇਹਨੇ ਲੈ ਕੇ ਜਾਣੀ ਸੀਗੀ।
ਔਰ ਬਾਕੀ ਇਹਨਾਂ ਦੇ ਹੋਰ ਕੰਟੈਕਟਸ ਹੈਗੇ ਆ, ਫਾਰਵਰਡ ਲਿੰਕੇਜਸ ਅਸੀਂ ਫਰਦਰ ਚੈੱਕ ਕਰ ਰਹੇ ਹਾਂ। ਉਹ ਫਿਰ ਜੇ ਮੈਂ ਹੁਣ ਰਿਵੀਲ ਕਰਾਂਗਾ ਤਾਂ ਤਫਤੀਸ਼ ਤੇ ਫਰਕ ਪਏਗਾ, ਉਹ ਬੰਦੇ ਭੱਜ ਸਕਦੇ ਨੇ। ਇਸ ਕਰਕੇ ਅਹ, ਜੋ ਹੀ ਪ੍ਰੋਗਰੈਸ ਹੋਏਗੀ, ਅਰੈਸਟ ਪੈਣਗੀਆਂ, ਤੁਹਾਨੂੰ ਜ਼ਰੂਰ ਦੱਸਾਂਗੇ।
ਇਹ ਆਰੋਪੀ
ਵੈਸੇ ਕੰਮ ਕਰ ਕੀ ਕਰਦੇ ਸੀਗੇ ਜੀ ਇਹ, ਇਹਦੇ ਤੋਂ ਬਿਨਾਂ ਜੀ ਕਿਤੇ?
ਉਹ ਛੋਟੇ-ਮੋਟੇ ਕੰਮ ਦਿਖਾਵੇ ਵਾਸਤੇ ਕਰਦੇ ਨੇ, ਪਰ ਮੇਨ ਕੰਮ ਇਹਨਾਂ ਦਾ ਇਹੀ ਹੈ।
ਸਰ, ਕਿੰਨੇ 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 ਸਾਲ ਦੇ ਨੇ ਜੀ?
ਸਰ, ਇਹ ਆਰੋਪੀ ਕਿੱਥੋਂ ਦੇ ਰਹਿਣ ਵਾਲੇ ਸਰ? ਕਿਹੜੇ ਪਿੰਡ ਦੇ ਰਹਿਣ ਵਾਲੇ ਸਰ?
ਆ ਇੱਕ ਤਾਂ ਕਿਰਨਦੀਪ ਸਿਟੀ ਫਿਰੋਜ਼ਪੁਰ ਦੇ ਹੀ ਹੈ ਜੀ, ਮੱਲਾਂ ਵਾਲਾ ਰੋਡ ਦੇ ਉੱਪਰ ਰਹਿੰਦਾ ਹੈਗਾ। ਪ੍ਰਤਾਪ ਜਿਹੜਾ ਹੈਗਾ ਕਿਲਚਿਆਂ ਦਾ ਦੱਸਦਾ ਮੈਂ ਰਹਿਣ ਵਾਲਾ, ਜਗਜੀਤ ਜਿਹੜਾ ਅਰਨੀ ਵਾਲਾ ਦਾ ਰਹਿਣ ਵਾਲਾ, ਮਲੂਕ ਮਮਦੋਟ ਦਾ।
ਸਰ, ਕਿੰਨੀ ਕੁ ਉਮਰ ਇਹਨਾਂ ਦੀ?
ਆ ਉਮਰ ਯੰਗ ਨੇ ਜੀ ਇਹਦੇ, ਬਿਲਕੁਲ ਯੰਗ ਨੇ ਜੀ। ਐਗਜ਼ੈਕਟ ਐਗਜ਼ੈਕਟ ਤੁਹਾਨੂੰ ਉਹ ਪ੍ਰੈਸ ਨੋਟ ਦੇ ਬਰੀਫ ਕਰ ਦੂੰਗਾ।
ਸਰ, ਜਿੱਦਾਂ ਮਲੂਕ ਦੇ ਉੱਪਰ ਪਹਿਲਾਂ ਵੀ ਗਿਆਰਾਂ ਕਿਲੋ ਵੱਡੀ ਰਿਕਵਰੀ ਹੈਗੀ ਹੈ, ਤਾਂ ਕਿੱਦਾਂ?
ਜੀ, ਮੈਂ ਇਹ ਇਹੀ ਮੈਂ ਦੱਸਿਆ ਹੈਗਾ ਕਿ ਵੀ ਗਿਆਰਾਂ ਜੋ ਰਿਕਾਰਡ ਆਇਆ ਗਿਆਰਾਂ ਕਿਲੋ ਹੈਗਾ, ਪਰ ਅਸੀਂ ਉਹ ਦੇਖ ਰਹੇ ਹਾਂ ਉਹ ਚ ਕਿਸ ਤਰ੍ਹਾਂ ਬਾਹਰ ਆਇਆ, ਬੇਲ ਤੇ ਜਾਂ ਅਦਰਵਾਈਜ਼ ਹੈਗਾ, ਉਹ ਅਸੀਂ ਦੇਖ ਰਹੇ ਹਾਂ।